ਅਣਪਛਾਤੇ ਬਾਈਕ ਸਵਾਰ ਬੋਰੀ ਤੇ ਇਸ ਬੋਰੀ ਵਿੱਚ ਸੁੱਟ ਕੇ ਗਏ ਹੋਏ ਨੇ ਫਰਾਰ। ਬੋਰੀ ਵਿੱਚੋਂ ਬਦਬੂ ਆਉਣ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ। ਸੋ ਪੁਲਿਸ ਦੇ ਵੱਲੋਂ ਬੋਰੀ ਖੋਲ੍ਹਣ ਤੇ ਖੁਲਾਸਾ ਹੋਇਆ, ਬੋਰੀ ਦੇ ਵਿੱਚੋਂ ਇੱਕ ਕੁੜੀ ਦੀ ਲਾਸ਼ ਬਰਾਮਦ ਹੋਈ ਹੈ। ਲੁਧਿਆਣਾ ਦੇ ਵਿੱਚੋਂ ਇਹ ਖਬਰ ਆਈ ਹੈ ਜਿਹੜੀ ਕਿ ਅਣਪਛਾਤੇ ਬਾਈਕ ਸਵਾਰ ਦੇ ਵੱਲੋਂ ਬੋਰੀ ਸੁੱਟੀ ਗਈ, ਬੋਰੀ ਦੇ ਵਿੱਚ ਕੁੜੀ ਦੀ ਲਾਸ਼ ਜਿਹੜੀ ਕਿ ਬਰਾਮਦ ਕੀਤੀ ਗਈ ਹੈ। ਦੱਸਦੇ ਕਿ ਅਣਪਛਾਤੇ ਬਾਈਕ ਸਵਾਰ ਦੇ ਵੱਲੋਂ ਆ ਕੇ ਇੱਥੇ ਬੋਰੀ ਸੁੱਟੀ ਗਈ ਹੈ। ਆਰਤੀ ਚੌਕ ਨੇੜੇ ਬੋਰੀ ਦੇ ਵਿੱਚ ਲੜਕੀ ਦੀ ਲਾਸ਼ ਮਿਲੀ ਹੈ। ਫਿਲਹਾਲ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਪਹੁੰਚਿਆ ਹੋਇਆ, ਉਹਨਾਂ ਦੇ ਵੱਲੋਂ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਕੁੜੀ ਕੌਣ ਹੈ ਔਰ ਕਿਸ ਦੇ ਵੱਲੋਂ ਇਹ ਜਿਹੜੀ ਕਿ ਬੋਰੀ ਸੁੱਟੀ ਗਈ ਸੀ। ਸੋ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਬੋਰੀ ਦੇ ਵਿੱਚ ਜਿਹੜੀ ਕਿ ਲਾਸ਼ ਮਿਲੀ ਹੈ ਉਸ ਬਾਰੇ ਹੁਣ ਜਾਂਚ ਪੜਤਾਲ ਹੈ ਜਿਹੜੀ ਕਿ ਕੀਤੀ ਜਾ ਰਹੀ ਹੈ। ਸੋ ਲੁਧਿਆਣਾ ਦੇ ਆਰਤੀ ਚੌਕ ਨੇੜੇ ਇਹ ਬੋਰੀ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਬਾਈਕ ਸਵਾਰ ਨੇ ਜਿਹੜੇ ਕਿ ਬੋਰੀ ਇੱਥੇ ਸੁੱਟ ਕੇ ਫਰਾਰ ਹੋਏ ਨੇ। ਸੋ ਲੁਧਿਆਣਾ ਦੇ ਆਰਤੀ ਚੌਕ ਨੇੜੇ ਬਾਈਕ ਸਵਾਰ ਬੋਰੀ ਸੁੱਟ ਕੇ ਉੱਥੋਂ ਦੀ ਫਰਾਰ ਹੋਏ ਨੇ। ਬੋਰੀ ਨੂੰ ਜਦੋਂ ਖੋਲਿਆ ਗਿਆ, ਲੋਕਾਂ ਨੂੰ ਜਦੋਂ ਬਦਬੂ ਆਈ ਉੱਥੋਂ ਦੀ, ਤਾਂ ਉਸ ਤੋਂ ਬਾਅਦ ਬੋਰੀ ਨੂੰ ਜਦੋਂ ਖੋਲਿਆ ਗਿਆ ਤਾਂ ਉਸ ਦੇ ਵਿੱਚੋਂ ਕੁੜੀ ਦੀ ਲਾਸ਼ ਮਿਲੀ ਹੈ।
ਦੋ ਜਾਣੇ ਸੀਗੇ, ਦੋ ਜਾਣੇ ਮੋਟਰਸਾਈਕਲ ਤੇ ਆਇਆ। ਇੱਕ ਦੇ ਸਿਕਿਉਰਿਟੀ ਵਾਲੀ ਵਰਦੀ ਪਾਈ ਹੋਈ ਆ। ਉਹ ਬੁੜਾ ਹੈਗਾ ਵਾ, ਪੰਜਾਹ ਪਚਵੰਜਾ ਸਾਲ ਦੀ ਨੇੜੇ ਤੇ ਉਮਰ ਆ ਉਹਦੀ।
ਅੱਛਾ ਜੀ।
ਇੱਕ ਦੂਸਰਾ ਮੁੰਡਾ ਵਾ, ਉਹਦੀ ਹੈਗੀ ਵੀਹ ਬਾਈ ਤੀਹ ਕੁ ਦੇ ਨੇੜੇ ਤੇ ਉਮਰ ਆ ਉਹਦੀ।
ਕਹਿੰਦੇ ਮੋਟਰਸਾਈਕਲ ਇੱਧਰ ਹੈਗੇ ਸੀ ਉਹਨਾਂ ਦੇ?
ਮੋਟਰਸਾਈਕਲ ਉਹਨੇ ਉੱਥੋਂ- ਇੱਥੋਂ ਅਹ, ਸਿੱਟ ਕੇ ਪਹਿਲਾਂ ਭੱਜ ਗਿਆ ਬੋਰੀ ਉਹ, ਫਿਰ ਦੁਬਾਰਾ ਅਸੀਂ ਫੇਰ ਘੇਰ ਲਿਆ ਉਹਨੂੰ।
ਅੱਛਾ ਜੀ।
ਫਿਰ ਉਹਨੇ ਬੋਰੀ ਅਹ, ਚੱਕੀ, ਚੱਕ ਕੇ ਮੋਟਰਸਾਈਕਲ ਤੇ ਰੱਖੀ, ਰੱਖ ਕੇ ਫਿਰ ਉਹਨੇ ਲੈ ਕੇ ਚੱਲਿਆ। ਫਿਰ ਉਹਨੇ ਫਿਰ- ਫੇਰ ਬੋਰੀ ਸਿੱਟਤੀ, ਬੋਰੀ ਸਿੱਟ ਕੇ ਫਿਰ ਅਹ, ਸਕੋ- ਮੋਟਰਸਾਈਕਲ ਛੱਡ ਗਿਆ, ਐ ਇਹਨੂੰ ਤਿਲਕ ਕੇ ਭੱਜ ਗਿਆ ਉਹ।
ਇਹ
ਦੋਨੇ ਕ- ਮੋ- ਮੋਨੇ ਮੁੰਡੇ ਸੀ, ਭੱਜ ਗਏ?
ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ, ਇੱਕ ਮੋਨਾ ਸੀਗਾ ਮੁੰਡਾ। ਉਹਦੀ ਵੀਡੀਓ ਹੈਗੀ ਆ ਸਾਡੇ ਕੋਲ।
ਹੈਗੀ ਆ?
ਹਾਂ, ਹੈਗੀ ਹੈਗੀ ਆ।
ਉਹਨਾਂ ਨੇ ਦੱਸਿਆ ਨਹੀਂ ਕਿ ਇਹ 'ਚ ਕੀ ਕੁਛ ਆ?
ਉਹ ਤਾਂ ਕਹਿੰਦਾ ਆਮ ਹੈ, ਇਸਮੇ ਆਮ ਹੈ, ਆਮ ਆਮ ਕਾ ਛਿਲਕਾ।
ਉਹ ਕਹਿੰਦਾ ਆਮ ਅੰਬ ਆ ਇਹਦੇ ਚ।
ਦੇਖਣ ਚ ਕਿਹੋ ਜਿਹੇ ਲੱਗਦੇ? ਹਾਂ,
ਲੱਗਦੇ ਸੀਗੇ ਪੰਜਾਬੀ ਸੀਗੇ ਕਿ ਪ੍ਰਵਾਸੀ?
ਪ੍ਰਵਾਸੀ ਸੀ ਦੋਨੇ ਹੀ ਲੱਗਦੇ।
ਪ੍ਰਵਾਸੀ ਸੀਗੇ।
ਦੋ- ਇੱਕ ਇੱਕ ਤਾਂ ਪ੍ਰਵਾਸੀ ਪੱਕਾ ਹੀ ਸੀਗਾ, ਇੱਕ ਸੀਗਾ ਜਿਹੜਾ ਸਿਕਿਉਰਿਟੀ ਵਾਲਾ, ਮੈਨੂੰ ਪੰਜਾਬੀ ਲੱਗਦਾ ਸੀ।
ਧਰਨਾ ਡਿਊਟੀ ਗਿਆ ਸੀਗਾ ਬੱਸ ਸਟੈਂਡ, ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਤੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੇ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦੀ ਸਾਡੇ ਕੋਲ ਵੀਡੀਓ ਵੀ ਆਈ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਉੱਥੇ ਸਿੱਟ ਕੇ ਜਾ ਰਹੇ। ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਵਾ। ਉਹਦਾ ਨੰਬਰ ਤੋਂ ਇਹ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ।
ਕੋਈ ਆਇਡੈਂਟੀਫਾਈ ਹੋਈ ਕੌਣ ਲੇਡੀ ਹੈ?
ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ ਹੈਗਾ।
ਲੇਡੀ ਮੈਰਿਡ?
ਟਾਈਮ ਕਿੰਨੇ ਵਜੇ ਸੀ?
ਹਾਂਜੀ, ਟਾਈਮ ਤੋਂ ਬਾਅਦ ਜਸਟ ਪੰਜ ਮਿੰਟ ਪਹਿਲਾਂ ਮੈਨੂੰ ਕਾਲ ਆਈ, ਦਸ ਤੋਂ ਬਾਅਦ ਦਸ ਮਿੰਟ ਪਹਿਲਾਂ ਕਾਲ ਆਈ ਆ, ਹਨਾ।
ਟਾਈਮ ਕਿੰਨਾ?
ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਅੱਗੇ ਮੋਟਰਸਾਈਕਲ ਫੜ ਲਿਆ, ਉਹਦਾ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ। ਠੀਕ ਹੈ।
ਲੇਡੀ ਮੈਰਿਡ ਹੈ ਕਿ ਅਨਮੈਰਿਡ ਹੈ?
ਉਹ ਅੱਗੇ ਬੋਰੇ ਵਿੱਚ ਅਸੀਂ ਖੋਲ ਕੇ ਦੇਖੇ ਹੈਗੇ, ਬੋਰੇ ਵਿੱਚ ਹੀ ਆ ਥੋੜਾ ਜਿੱਦਾਂ ਪੈਰ ਪੂਰਾ ਕੱਪੜੇ ਤੋਂ ਦੇਖਿਆ ਹੈਗਾ।
ਨੌਜਵਾਨ ਕਿੱਥੇ ਕੁ ਮੋਟਰਸਾਈਕਲ ਜਿਹੜਾ ਛੱਡ ਕੇ ਚਲੇ ਗਏ?
ਹਾਂ,
ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਕਿੱਥੋਂ ਬਰਾਮਦ ਹੋਇਆ?
ਇੱਥੇ ਹੀ ਜਦੋਂ ਪਬਲਿਕ ਨੇ ਦੇਖਣਾ ਬੋਰਾ ਸਰ ਦੇ ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈ ਕੀ ਹੈਗਾ, ਉਹਨਾਂ ਕਹਿੰਦੇ ਉਹਦੇ ਵਿੱਚ ਜੀ ਅੰਬ ਉਂਬ ਆਇਆ ਕੋਈ ਛਿੱਲਾ ਛੁੱਲਾ ਵਗੈਰਾ ਹੈਗਾ ਆ। ਉਹ ਜਦੋਂ ਉਹਨੂੰ ਡਰ ਪੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ ਉਹ।
ਉਸੇ ਖਬਰ ਤੇ ਕਮਲ ਕਪੂਰ ਸਾਡੇ ਨਾਲ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਕਮਲ, ਕੀ ਕੁਝ ਜਾਣਕਾਰੀ ਮਿਲੀ ਹੈ ਫਿਲਹਾਲ? ਜਿਹੜਾ ਕਿ ਪਹਿਲਾਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਰਾਤ ਵੇਲੇ ਹੁੰਦੀਆਂ ਸੀ, ਪਰ ਹੁਣ ਜਿਹੜੇ ਕਿ ਸਵੇਰ ਵੇਲੇ ਹੀ ਦਿਨ ਦਹਾੜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਹੜੇ ਕਿ ਬੋਰੀ ਦੇ ਵਿੱਚ ਲਾਸ਼ ਸੁੱਟ ਸੁੱਟ ਕੇ ਗਏ ਨੇ। ਕੀ ਕੁਝ ਜਾਣਕਾਰੀ ਮਿਲੀ ਹੈ? ਕੌਣ ਇਹ ਕੁੜੀ ਹੈ, ਇਸ ਦੇ ਬਾਰੇ ਕੁਝ ਪਛਾਣ ਹੋ ਪਾਈ ਹੈ?
ਦੀ ਦਿਲ ਦਹਿਲਾਨ ਦੇਣ ਵਾਲੀ ਘਟਨਾ ਹੈਗੀ ਹੈ। ਜਿਸ ਤਰ੍ਹਾਂ ਤੁਸੀਂ ਵੀ ਕਿਹਾ ਹੈਗਾ ਕਿ ਰਾਤ ਬਰਾਤੇ ਜਾਂ ਮੂੰਹ ਹਨੇਰੇ ਜਿਹੜੇ ਇਸ ਤਰ੍ਹਾਂ ਦੇ ਕਾਂਡ ਕਰਕੇ ਜਿਹੜੇ ਉਸ ਤੋਂ ਬਾਅਦ ਡੈੱਡ ਬੋਡੀ ਨੂੰ ਠਿਕਾਣੇ ਲਗਾਇਆ ਜਾਂਦਾ ਸੀ।
ਜੀ ਜੀ
ਹੁਣ ਤੁਸੀਂ ਇਹ ਦੇਖੋ ਕਿ ਭੈ ਖੌਫ ਹੀ ਖਤਮ ਹੋ ਗਿਆ ਕਿ ਸ਼ਰੇਆਮ ਮੋਟਰਸਾਈਕਲ ਤੇ ਦੋ ਨੌਜਵਾਨ ਬੋਰੀ ਗੱਭੇ ਰੱਖ ਕੇ, ਲਾਸ਼ ਨੂੰ ਗੱਭੇ ਰੱਖ ਕੇ ਉਹਨੂੰ ਠਿਕਾਣੇ ਲਗਾਉਣ ਲਈ ਲਿਜਾਂਦੇ ਨੇ।
ਜੀ ਬਿਲਕੁਲ
ਇੱਥੇ ਹੋਇਆ ਕੀ ਹੈ ਪਰਮ, ਮੈਂ ਤੁਹਾਨੂੰ ਦੱਸ ਦਵਾਂ ਕਿ ਦੋ ਨੌਜਵਾਨ ਨੇ ਜਿਨ੍ਹਾਂ ਦੀ ਦੋਨਾਂ ਦੀ ਉਮਰ ਤੀਹ ਸਾਲ ਤੋਂ ਘੱਟ ਹੈਗੀ ਹੈ।
ਜੀ
ਇੱਕ ਲੜਕਾ ਇਹਨਾਂ ਵਿੱਚੋਂ ਪ੍ਰਵਾਸੀ ਹੈ, ਦੂਸਰੇ ਦੀ ਹਲੇ ਜਿਹੜੀ ਹੈ ਪਹਿਚਾਣ ਨਹੀਂ ਹੋਈ, ਲੇਕਿਨ ਦੱਸਿਆ ਜਾ ਰਿਹਾ ਕਿ ਕਿਸੇ ਕਿਸੇ ਜਗ੍ਹਾ ਸਿਕਿਉਰਿਟੀ ਦੇ ਤੌਰ ਤੇ, ਸਿਕਿਉਰਿਟੀ ਗਾਰਡ ਦੇ ਤੌਰ ਤੇ ਉਹ ਜੌਬ ਕਰਦਾ ਹੈਗਾ। ਮੋਟਰਸਾਈਕਲ ਤੇ ਆਰਤੀ ਚੌਂਕ ਕੋਲੋਂ ਇਹ ਡੈੱਡ ਬੋਡੀ ਲੈ ਕੇ ਆ ਰਹੇ ਸੀ ਮੋਟਰਸਾਈਕਲ ਤੇ। ਅੱਗੇ ਨਾਕਾ ਲੱਗਿਆ ਦੇਖ ਕੇ ਇਹਨਾਂ ਦੇ ਮਨ ਦੇ ਵਿੱਚ ਡਰ ਬੈਠਿਆ, ਤਾਂ ਇਸ ਕਰਕੇ ਇਹਨਾਂ ਨੇ ਆਰਤੀ ਚੌਂਕ ਦੇ ਨਜ਼ਦੀਕ ਫੁੱਟਪਾਥ ਦੇ ਉੱਤੇ ਹੀ ਡੈੱਡ ਬੋਡੀ ਨੂੰ ਸਿੱਟਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ, ਜਿੱਥੇ ਲੋਕਾਂ ਨੇ ਦੇਖਿਆ ਕਿ ਇਹ ਬੋਡੀ ਜਿਹੜੀ ਇਹ ਬੋਰੀ ਸਿੱਟੀ ਜਾ ਰਹੀ ਹੈਗੀ ਹੈ, ਇਹ ਸੰਦਿਗਧ ਜਿਹੀ ਲੱਗ ਰਹੀ ਹੈ।
ਜੀ
ਜਦੋਂ ਨਜ਼ਦੀਕ ਕੁਝ ਲੋਕ ਪਹੁੰਚੇ ਤਾਂ ਉਹਦੇ ਵਿੱਚੋਂ ਸਮੈਲ ਆ ਰਹੀ ਸੀ, ਬਹੁਤ ਜ਼ਿਆਦਾ ਬਦਬੂ ਆ ਰਹੀ ਸੀ, ਜਿਸ ਕਰਕੇ ਉਹਨਾਂ ਨੇ ਇਮੀਡੀਏਟਲੀ ਜਿਹੜਾ ਮੋਟਰਸਾਈਕਲ ਜਿਹੜਾ ਪਕੜ ਲਿਆ। ਉਹਦੇ ਵਿੱਚ ਇੱਕ ਲੜਕੇ ਨੂੰ ਵੀ ਜਿਹੜਾ ਦਬੋਚਣ ਦੀ ਕੋਸ਼ਿਸ਼ ਕੀਤੀ ਗਈ, ਇੱਕ ਸੌ ਬਾਰਾਂ ਤੇ ਕਾਲ ਗਈ, ਜਿਸ ਤੋਂ ਬਾਅਦ ਪੁਲਿਸ ਨੇ ਆ ਕੇ ਜਦੋਂ ਦੇਖਿਆ, ਬੋਰੀ ਨੂੰ ਖੋਲ੍ਹਿਆ ਤਾਂ ਉਹਦੇ ਵਿੱਚੋਂ ਇੱਕ ਲੇਡੀ ਦੀ ਜਿਹੜੀ ਹੈ ਡੈੱਡ ਬੋਡੀ ਮਿਲੀ ਹੈ, ਇੱਕ ਮਹਿਲਾ ਦੀ ਲਾਸ਼ ਮਿਲੀ ਹੈ।
ਜੀ
ਪਰ ਦੱਸਦੀ ਹੈ ਕਿ ਹਲੇ ਜਿਹੜੀ ਉਮਰ ਜਿਹੜੀ ਆਇਡੈਂਟੀਫਾਈ ਨਹੀਂ ਹੋ ਪਾਈ ਕਿ ਉਸ ਲੇਡੀ ਦੀ ਉਮਰ ਕਿੰਨੀ ਹੈ, ਲੇਕਿਨ ਇੰਨਾ ਦੱਸਦੀ ਹੈ ਕਿ ਕਿਸੇ ਬਾਲਿਗ ਮਹਿਲਾ ਦੀ ਜਿਹੜੀ ਡੈੱਡ ਬੋਡੀ ਹੈਗੀ ਹੈ ਔਰ ਬਾਕੀ ਜਿਹੜੀ ਡਿਟੇਲ ਹੈ ਉਹ ਪੁਲਿਸ ਜਿਹੜੀ ਆਇਡੈਂਟੀਫਾਈ ਕਰਕੇ ਦੱਸੇਗੀ ਕਿ ਕੌਣ ਮਹਿਲਾ ਹੈਗੀ ਹੈ, ਕਿੱਥੋਂ ਇਹਦਾ ਕਤਲ ਹੋਇਆ ਤੇ ਕਿੱਥੇ ਸਿੱਟਣ ਲਈ ਜਾ ਰਹੇ ਸੀਗੇ।
ਜੀ
ਇਹ ਸਾਰੀਆਂ ਚੀਜ਼ਾਂ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀਆਂ ਸਾਹਮਣੇ ਆਉਣਗੀਆਂ। ਲੇਕਿਨ ਮੌਕੇ ਤੋਂ ਮੋਟਰਸਾਈਕਲ ਜਿਹੜਾ, ਜਿਸ ਮੋਟਰਸਾਈਕਲ ਦੇ ਉੱਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈਗਾ, ਉਹਨੂੰ ਜ਼ਰੂਰ ਕਾਬੂ ਕਰ ਲਿਆ ਗਿਆ ਹੈਗਾ ਔਰ ਮੋਟਰਸਾਈਕਲ ਦੇ ਨੰਬਰ ਤੋਂ ਟ੍ਰੇਸ ਕਰ ਲਿਆ ਜਾਏਗਾ ਕਿ ਇਹ ਮੋਟਰਸਾਈਕਲ ਦੀ ਮਲਕੀਤੀ ਕਿਹਦੇ ਨਾਮ ਤੇ ਹੈ, ਕੌਣ ਮਾਲਿਕ ਹੈ ਔਰ ਕਿਹਨਾਂ ਵੱਲੋਂ ਇਸ ਜੁਰਮ ਨੂੰ ਅੰਜਾਮ ਦਿੱਤਾ ਗਿਆ।
ਜੀ ਜੀ ਬਿਲਕੁਲ। ਹੁਣ ਜਿਵੇਂ ਕਿ ਪੁਲਿਸ ਨੇ ਵੀ ਕਿਹਾ ਕਿ ਜਾਂਚ ਕੀਤੀ ਜਾਵੇਗੀ, ਜਲਦੀ ਇਸ ਦਾ ਖੁਲਾਸਾ ਕੀਤਾ ਜਾਵੇਗਾ ਕਿ ਆਖਿਰ ਇਸ ਦੇ ਪਿੱਛੇ ਕੀ ਕਾਰਨ ਸੀ, ਕੌਣ ਇਹ ਮਹਿਲਾ ਸੀ। ਫਿਲਹਾਲ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।